ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਆਓ ਸਾਧ ਸੰਗਤ ਜੀ, ਅੱਜ ਬਹੁਤੇ ਮਨਾਂ ਦੇ ਵਿੱਚ ਇਹ ਸਵਾਲ ਹੁੰਦਾ ਆ ਕਿ ਭਾਈ ਮੂਰਤੀ ਪੂਜਾ ਕਰਨੀ ਹੈ ਜਾਂ ਨਹੀਂ ਕਰਨੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੂਰਤੀ ਪੂਜਾ ਬਾਰੇ ਕੀ ਵਿਚਾਰ ਨੇ, ਕੀ ਸੰਦੇਸ਼ ਨੇ, ਕੀ ਉਪਦੇਸ਼ ਹੈ? ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ ਗਿਆ ਹੈ ਸਾਧ ਸੰਗਤ ਜੀ ਮੂਰਤੀ ਪੂਜਾ ਬਾਰੇ। ਸਤਿਗੁਰੂ ਨਾਮਦੇਵ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਮੂਰਤੀ ਪੂਜਾ ਬਾਰੇ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਜੀਵਾਂ ਨੂੰ ਸਮਝਾਇਆ ਆ। ਸਾਧ ਸੰਗਤ ਜੀ, ਇਹ ਉਹ ਸਮਾਂ ਸੀ ਜਦੋਂ ਦਿਖਾਵੇ ਵਾਲੀ ਭਗਤੀ ਜੋਰਾਂ ਤੇ ਸੀ, ਵਹਿਮ ਭਰਮ ਅਡੰਬਰ ਪਖੰਡ ਦੇ ਵਿੱਚ ਫਸੇ ਹੋਏ ਲੋਕ ਸਨ। ਤੇ ਸਾਧ ਸੰਗਤ ਜੀ, ਜਿਨ੍ਹਾਂ ਦਾ ਰਾਜ ਸੀ ਉਹਨਾਂ ਨੂੰ ਸਮਝਾਉਣਾ, ਉਹਨਾਂ ਦੇ ਖਿਲਾਫ ਬੋਲਣਾ, ਸਾਧ ਸੰਗਤ ਜੀ ਸੱਚ ਨੂੰ ਦਿਖਾਉਣਾ ਬਹੁਤ ਬਹਾਦਰੀ ਤੇ ਕ੍ਰਾਂਤੀਕਾਰੀ ਕਦਮ ਸੀ। ਤੇ ਸਾਧ ਸੰਗਤ ਜੀ, ਪਰ ਸੱਚ ਨੂੰ ਛੁਪਾਇਆ ਨਹੀਂ ਜੀ ਜਾ ਸਕਦਾ। ਤੇ ਸਾਧ ਸੰਗਤ ਜੀ, ਸੰਤ ਦੀ ਨਿਸ਼ਾਨੀ ਹੈ ਸੱਚੇ ਗੁਰੂ ਦੀ ਕਿ ਉਹ ਕਦੇ ਵੀ ਸਾਧ ਸੰਗਤ ਜੀ ਲੋਕਾਂ ਨੂੰ ਗੁੰਮਰਾਹ ਨਹੀਂ ਜੀ ਕਰਦਾ, ਚਾਹੇ ਉਸ ਦੇ ਸਾਹਮਣੇ ਕਿੰਨਾ ਹੀ ਸ਼ਕਤੀਸ਼ਾਲੀ ਇਨਸਾਨ ਹੋਵੇ। ਜੋ ਸੱਚਾ ਸੰਤ ਹੈ, ਸੱਚਾ ਗੁਰੂ ਹੈ, ਉਸਨੇ ਸੱਚ ਹੀ ਬੋਲਣਾ ਹੈ ਤੇ ਜੀਵਾਂ ਨੂੰ ਹਮੇਸ਼ਾ ਸੱਚ ਦੇ ਰਾਹ ਤੇ ਹੀ ਪਾਣਾ, ਚਾਹੇ ਉਸ ਦੇ ਸਾਹਮਣੇ ਉਹ ਖੜਾ ਹੋਵੇ ਜੋ ਉਸ ਦਾ ਵਿਰੋਧ ਕਰੇ। ਪਾਂਡੈ ਕੈਸੀ ਪੂਜ ਰਚੀਰੈ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਧੀਰੇ ਟੇਕ। ਜੋ ਅਬਨਾਸੀ ਸਭ ਕਾ ਕਰਤਾ, ਵਿਆਪ ਰਹਿਓ ਸਭ ਠੋਰ ਰਹਿ। ਪੰਚ ਤਤ ਜਿਨ ਕੀਆ ਪਸਾਰਾ, ਸੋਇਓ ਹੀ ਕਿਛ ਔਰ ਰਹਿ। ਤੂੰ ਜੋ ਕਹਿਤ ਹੋ ਯੋ ਹੀ ਕਰਤਾ, ਯਾਕੂ ਮਾਨੁਖ ਕਰੇ ਰੇ। ਤਾਰਣ ਸਕਤ ਸਹੀ ਜੇ ਜਾਂ ਮੈਂ, ਤੋ ਆਪਣ ਕਿਉ ਨਾ ਨਿਤਰੈ ਰੇ। ਕਿ ਪੰਡਿਤ ਜੀ, ਤੁਸੀਂ ਕਹਿੰਦੇ ਹੋ ਕਿ ਜੋ ਮੂਰਤੀ ਹੈ ਇਹ ਜੱਗ ਨੂੰ ਤਾਰਨ ਵਾਲੀ ਹੈ। ਤੇ ਪਹਿਲਾਂ ਤਾਂ ਪੰਡਿਤ ਜੀ, ਜੋ ਵਸਤੂ ਇਨਸਾਨ ਨੇ ਬਣਾਈ ਹੈ, ਭਾਈ ਉਹ ਕਰਤਾ ਪੁਰਖ ਕਿਵੇਂ ਹੋ ਸਕਦੀ ਹੈ? ਤੇ ਸਾਧ ਸੰਗਤ ਜੀ, ਜੇ ਕੋਈ ਵਸਤੂ ਇਨਸਾਨ ਨੇ ਬਣਾਤੀ, ਉਹ ਕਰਤਾ ਪੁਰਖ ਕਿਵੇਂ ਹੋ ਸਕਦੀ ਹੈ? ਜੇ ਤੁਸੀਂ ਇਸ ਦੇ ਅੰਦਰ ਸ਼ਕਤੀ ਮੰਨਦੇ ਹੋ ਕਿ ਉਹ ਜੱਗ ਨੂੰ ਤਾਰਨ ਵਾਲੀ ਹੈ, ਫਿਰ ਭਾਈ ਇਹ ਆਪ ਕਿਉਂ ਨਹੀਂ ਪਾਣੀ ਦੇ ਵਿੱਚ ਤਰਦੀ? ਤੇ ਜੋ ਮੂਰਤੀ ਆਪ ਪਾਣੀ ਦੇ ਵਿੱਚ ਨਹੀਂ ਜੇ ਤਰ ਸਕਦੀ ਸਾਧ ਸੰਗਤ ਜੀ, ਫਿਰ ਉਹ ਜੀਵਾਂ ਨੂੰ ਭਵ ਸਾਗਰ ਤੋਂ ਪਾਰ ਕਿਵੇਂ ਤਾਰੇਗੀ? ਤੇ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵਾਂ ਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ।
ਕਿ ਭਾਈ ਜੇ ਮੂਰਤੀ ਭਵਸਾਗਰ ਤੋਂ ਪਾਰ ਕਰਨ ਵਾਲੀ ਹੋਵੇ, ਜੀਵਾਂ ਦਾ ਉਪਕਾਰ ਕਰਨ ਵਾਲੀ ਹੋਵੇ, ਜੀਵਾਂ ਦਾ ਭਲਾ ਕਰਨ ਵਾਲੀ ਹੋਵੇ, ਫਿਰ ਆਪ ਇਹ ਪਾਣੀ ਦੇ ਵਿੱਚ ਕਿਉਂ ਨਹੀਂ ਜੇ ਤੈਰਦੀ? ਬਾਪੁਰੋ ਸਤ ਰਵਿਦਾਸ ਕਹਿ ਰਹਿ ਕਿ ਹੇ ਦੁਨੀਆ ਦੇ ਲੋਕੋ, ਮੈਂ ਸੱਚ ਕਹਿੰਦਾ ਹਾਂ। ਹੇ ਜੀਵੋ, ਮੈਂ ਸੱਚ ਕਹਿੰਦਾ ਹਾਂ। ਬਾਪੁਰੋ ਸਤ ਰਵਿਦਾਸ ਕਹਿ ਰਹਿ, ਗਿਆਨ ਵਿਚਾਰ ਚਰਨ ਚਿਤ ਲਾਵੈ, ਹਰ ਕੀ ਸ਼ਰਨ ਰਹਿ ਰਹਿ ਟੇਕ। ਪਾਤੀ ਤੋੜੈ ਪੂਜ ਰਚਾਵੈ, ਤਾਰਨ ਤਿਰਨ ਕਹਿ ਰਹਿ, ਮੂਰਤ ਮੈਂ ਬਸੈ ਪਰਮੇਸ਼ਰ, ਤੋ ਪਾਣੀ ਮੈਂ ਤੈਰੈ ਰਹਿ। ਸਾਧ ਸੰਗਤ ਜੀ, ਜੇਕਰ ਮੂਰਤੀ ਦੇ ਵਿੱਚ ਪ੍ਰਮਾਤਮਾ ਵਸਦਾ ਹੋਵੇ, ਫਿਰ ਪਾਣੀ ਵਿੱਚ ਕਿਉਂ ਨਹੀਂ ਜੇ ਤੈਰਦੀ? ਮੂਰਤ ਮੈਂ ਬਸੈ ਪਰਮੇਸ਼ਰ, ਤੋ ਪਾਣੀ ਮੈਂ ਤੈਰੈ ਰਹਿ। ਸਾਧ ਸੰਗਤ ਜੀ, ਅਸੀਂ ਆਪਣੇ ਗੁਰੂਆਂ ਦੀ, ਮਹਾਪੁਰਸ਼ਾਂ ਦੀ ਤੇ ਸਾਧ ਸੰਗਤ ਜੀ ਗੁਰੂ ਦੀ ਤਸਵੀਰ ਘਰੇ ਲਗਾਉਂਦੇ ਹਾਂ, ਸਰੂਪ ਘਰੇ ਲਗਾਉਂਦੇ ਹਾਂ। ਕੋਈ ਮੂਰਤੀ ਲੈ ਕੇ ਆਉਂਦਾ ਸਾਧ ਸੰਗਤ ਜੀ, ਮੰਦਰਾਂ ਦੇ ਵਿੱਚ ਮੂਰਤੀ ਲਗਾਈ ਜਾਂਦੀ ਹੈ। ਤੇ ਸਾਧ ਸੰਗਤ ਜੀ, ਇੱਕ ਗੱਲ ਵਿਚਾਰਨ ਵਾਲੀ ਹੈ, ਉਹ ਜੋ ਤਸਵੀਰ ਹੈ ਉਹ ਇਨਸਾਨ ਨੇ ਬਣਾਈ ਹੈ। ਮੂਰਤੀ ਬਣਾਉਣ ਵਾਸਤੇ ਪੱਥਰ ਵੀ ਇਨਸਾਨ ਲੈ ਕੇ ਆਉਂਦਾ ਸਾਧ ਸੰਗਤ ਜੀ, ਉਸ ਪੱਥਰ ਨੂੰ ਤਰਾਸ਼ਦਾ ਵੀ ਇਨਸਾਨ ਹੈ, ਉਸ ਨੂੰ ਮੂਰਤੀ ਵੀ ਇਨਸਾਨ ਬਣਾ ਰਿਹਾ ਆ ਤੇ ਸਾਧ ਸੰਗਤ ਜੀ ਉਸ ਨੂੰ ਵੇਚਦਾ ਵੀ ਇਨਸਾਨ ਹੈ। ਮੂਰਤੀਕਾਰ ਵੇਚ ਦਿੰਦਾ ਹੈ, ਉਸ ਨੂੰ ਖਰੀਦਣ ਵਾਲਾ ਵੀ ਇਨਸਾਨ ਹੈ, ਉਸ ਨੂੰ ਮੰਦਿਰ ਦੇ ਵਿੱਚ ਸਥਾਪਿਤ ਕਰਨ ਵਾਲਾ ਵੀ ਇਨਸਾਨ ਹੈ ਸਾਧ ਸੰਗਤ ਜੀ, ਉਸ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਕਰਨ ਵਾਲਾ ਵੀ ਇਨਸਾਨ ਹੈ ਤੇ ਸਾਧ ਸੰਗਤ ਜੀ ਉਸ ਦੀ ਪੂਜਾ ਵੀ ਇਨਸਾਨ ਕਰਦਾ ਆ, ਉਸ ਨੂੰ ਚੜਾਵਾ ਵੀ ਇਨਸਾਨ ਚੜਾਉਂਦਾ ਸਾਧ ਸੰਗਤ ਜੀ, ਖਾਣ ਪੀਣ ਲਈ ਸਮਾਨ ਚੜਾਉਂਦਾ ਹੈ, ਫਲ, ਮਿਠਾਈਆਂ, ਪ੍ਰਸ਼ਾਦ, ਤੇ ਚੜਾ ਵੀ ਇਨਸਾਨ ਰਿਹਾ ਸਾਧ ਸੰਗਤ ਜੀ, ਤੇ ਉਸ ਨੂੰ ਖਾਂਦਾ ਵੀ ਇਨਸਾਨ ਹੀ ਹੈ। ਤੇ ਜੋ ਪੈਸਾ ਚੜਾਇਆ ਜਾਂਦਾ ਸਾਧ ਸੰਗਤ ਜੀ, ਚੜਾਉਣ ਵਾਲਾ ਵੀ ਇਨਸਾਨ ਹੈ, ਵਰਤਣ ਵਾਲਾ ਵੀ ਇਨਸਾਨ ਹੈ, ਤੇ ਵਰਤਿਆ ਵੀ ਇਨਸਾਨਾਂ ਲਈ ਹੀ ਜਾਂਦਾ ਹੈ ਸਾਧ ਸੰਗਤ ਜੀ। ਤੇ ਜਦੋਂ ਮੂਰਤੀ ਖੰਡਿਤ ਹੋ ਜਾਵੇ ਨਾ, ਫਿਰ ਉਸ ਨੂੰ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਸਾਧ ਸੰਗਤ ਜੀ, ਉਹ ਵੀ ਇਨਸਾਨ ਹੀ ਕਰ ਰਿਹਾ ਆ। ਤੇ ਫਿਰ ਨਵੀਂ ਮੂਰਤੀ ਲੈ ਕੇ ਆਂਦਾ, ਇਨਸਾਨ ਹੀ ਲੈ ਕੇ ਆਂਦਾ। ਤੇ ਸਾਧ ਸੰਗਤ ਜੀ, ਸਭ ਕੁਝ ਕਰ ਕੌਣ ਰਿਹਾ? ਇਨਸਾਨ ਹੀ ਕਰ ਰਿਹਾ ਆ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਝੱਲਿਆ ਉਹ ਸਾਰੀ ਦੁਨੀਆ ਦਾ ਮਾਲਿਕ ਤੇਰੇ ਅੰਦਰ ਬੈਠਾ ਹੈ, ਜੇ ਸੇਵਾ ਕਰਨੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਾਈ ਜੀ, ਸੇਵਾ ਕਰਨੀ ਹੈ ਨਾ, ਚਲਦੀ ਫਿਰਦੀ ਮੂਰਤੀਆਂ ਦੀ ਕਰੀਏ। ਸਭ ਤੋਂ ਪਹਿਲਾਂ ਤਾਂ ਸਾਡੇ ਅੰਦਰ ਜੋ ਘਰ ਦੇ ਵਿੱਚ ਦੋ ਮੂਰਤੀਆਂ ਨੇ, ਮਾਤਾ ਪਿਤਾ, ਉਹਨਾਂ ਦੀ ਸੇਵਾ ਕਰੀਏ, ਆਪਣੇ ਬੱਚਿਆਂ ਨੂੰ ਸੰਭਾਲੀਏ, ਉਹਨਾਂ ਨੂੰ ਪੜ੍ਹਾਈਏ ਲਿਖਾਈਏ, ਕਾਮਯਾਬ ਕਰੀਏ। ਕੋਈ ਭੁੱਖਾ ਹੈ ਉਸ ਨੂੰ ਰੋਟੀ ਖਵਾ ਦਈਏ ਸਾਧ ਸੰਗਤ ਜੀ। ਕੋਈ ਬਿਮਾਰ ਹੈ, ਇਲਾਜ ਲਈ ਪੈਸੇ ਨਹੀਂ ਹੈ, ਉਸ ਦਾ ਇਲਾਜ ਕਰਵਾ ਦਈਏ। ਬੱਚਾ ਗਰੀਬ ਹੈ, ਪੜ੍ਹਨਾ ਚਾਹੁੰਦਾ, ਉਸ ਨੂੰ ਪੜ੍ਹਾਈਏ।
ਸਾਧ ਸੰਗਤ ਜੀ, ਸਤਿਗੁਰ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਇਹ ਹੁਕਮ ਦਿੰਦੀ ਹੈ, ਉਪਦੇਸ਼ ਦਿੰਦੀ ਹੈ। ਰਵਿਦਾਸ ਪੀਆ ਹੈ ਬਸ ਰਿਓ ਮਾਨਵ ਪ੍ਰੇਮ ਆਏ, ਕਿ ਭਾਈ ਮਾਨਵਤਾ ਪ੍ਰੇਮ ਦੇ ਵਿੱਚ ਵੀ ਪ੍ਰਮਾਤਮਾ ਬੈਠਾ ਹੈ। ਅਸੀਂ ਸੇਵਾ ਕਰਨੀ ਹੈ ਚਲਦੀ ਫਿਰਦੀ ਮੂਰਤੀਆਂ ਦੀ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਧ ਸੰਗਤ ਜੀ ਚਲਦੀ ਫਿਰਦੀ ਮੂਰਤੀਆਂ ਦੀ ਸੇਵਾ ਕੀਤੀ, ਭਾਵ ਇਨਸਾਨਾਂ ਦੀ ਸੇਵਾ ਕੀਤੀ। ਤੇ ਸਾਧ ਸੰਗਤ ਜੀ ਸਾਰਾ ਵਿਸ਼ਵ ਉਹਨਾਂ ਨੂੰ ਜਾਣਦਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੇ ਸਟੈਚੂ ਲੱਗੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਤਸਵੀਰਾਂ ਲੱਗੀਆਂ ਹੋਈਆਂ ਨੇ। ਸਾਧ ਸੰਗਤ ਜੀ, ਬਾਹਰ ਦੀ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੇ ਸਟੈਚੂ ਲੱਗੇ ਨੇ, ਉਹਨਾਂ ਦੇ ਜਨਮ ਦਿਨ ਮਨਾਏ ਜਾਂਦੇ ਨੇ, ਉਹਨਾਂ ਦਾ ਨਿਰਵਾਣ ਦਿਵਸ ਮਨਾਇਆ ਜਾਂਦਾ। ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੀ ਸਾਨੂੰ ਅੱਜ ਸਮਝਾ ਰਹੇ ਨੇ ਕਿ ਭਾਈ ਜੋ ਚਲਦੀ ਫਿਰਦੀ ਮੂਰਤੀਆਂ ਦੀ ਸੇਵਾ ਕਰਦਾ ਆ, ਉਹਨਾਂ ਨੂੰ ਸੱਚ ਦੇ ਰਾਹ ਤੇ ਪਾਉਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਪਿਆਰ ਦੇ ਨਾਲ ਉਹਨਾਂ ਦੇ ਨਾਲ ਰਹਿੰਦਾ ਆ, ਜ਼ਰੂਰਤਮੰਦਾਂ ਦੀ ਜ਼ਰੂਰਤਾਂ ਪੂਰੀ ਕਰਦਾ ਹੈ। ਭਾਈ ਇਹ ਸੱਚੀ ਸੇਵਾ ਆ। ਕਿਸੇ ਮੂਰਤੀ ਦੇ ਅੱਗੇ ਅਨੇਕਾਂ ਪ੍ਰਕਾਰ ਦੇ ਪ੍ਰਸ਼ਾਦ ਰੱਖਣ ਨਾਲੋਂ ਸਾਧ ਸੰਗਤ ਜੀ ਕਿਸੇ ਗਰੀਬ ਦੇ ਘਰ ਅਸੀਂ ਰੋਟੀ ਖਵਾ ਦਈਏ ਉਹਨਾਂ ਨੂੰ, ਤੇ ਸਾਧ ਸੰਗਤ ਜੀ ਪ੍ਰਮਾਤਮਾ ਪੂਜਾ ਦੇ ਨਾਲ ਖੁਸ਼ ਨਹੀਂ ਜੀ ਹੁੰਦਾ। ਸਾਧ ਸੰਗਤ ਜੀ, ਪ੍ਰਮਾਤਮਾ ਖੁਸ਼ ਹੁੰਦਾ ਆ ਕਰਨੀ ਜਾਤ ਪ੍ਰਧਾਨ, ਜਦੋਂ ਸਾਡੇ ਕਰਮ ਵੱਡੇ ਨੇ। ਸਾਧ ਸੰਗਤ ਜੀ, ਜਦੋਂ ਅਸੀਂ ਚੰਗੇ ਕਰਮ ਕਰਾਂਗੇ, ਪ੍ਰਮਾਤਮਾ ਦੇ ਬੱਚੇ ਨੇ ਸਾਰੇ। ਜਿਵੇਂ ਕਿਸੇ ਦੇ ਮਾਤਾ ਪਿਤਾ ਦੇ ਬੱਚੇ ਨੂੰ ਸਾਧ ਸੰਗਤ ਜੀ ਆਪਾਂ ਰਵਾਈਏ ਨਾ, ਉਸ ਨੂੰ ਗਲਤ ਗੱਲਾਂ ਸਿਖਾਈਏ, ਉਸ ਦੇ ਨਾਲ ਬੁਰਾ ਵਿਹਾਰ ਕਰੀਏ, ਉਸ ਨੂੰ ਮਾਰੀਏ ਕੁੱਟੀਏ, ਉਸ ਦੇ ਮਾਤਾ ਪਿਤਾ ਨੂੰ ਬੜਾ ਗੁੱਸਾ ਆਵੇਗਾ। ਸਾਧ ਸੰਗਤ ਜੀ ਸਾਡੇ ਨਾਲ ਖੁਸ਼ ਨਹੀਂ ਹੋਵੇਗਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੇਕਰ ਕਿਸੇ ਦੇ ਮਾਤਾ ਪਿਤਾ ਦੇ ਬੱਚੇ ਨੂੰ ਅਸੀਂ ਖਿਡਾਈਏ, ਉਸ ਨੂੰ ਚੰਗੀਆਂ ਗੱਲਾਂ ਸਿਖਾਈਏ, ਉਸ ਨਾਲ ਵਧੀਆ ਵਿਵਹਾਰ ਕਰੀਏ, ਸਾਧ ਸੰਗਤ ਜੀ ਉਹਦੇ ਮਾਤਾ ਪਿਤਾ ਬੜੇ ਖੁਸ਼ ਹੋਣਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਅਸੀਂ ਸਾਰੇ ਉਸ ਪ੍ਰਮਾਤਮਾ ਦੇ ਬੱਚੇ ਹਾਂ, ਤੇ ਜੋ ਪ੍ਰਮਾਤਮਾ ਦੇ ਬੱਚੇ ਦਾ ਧਿਆਨ ਰੱਖਦਾ ਹੈ ਨਾ ਸਾਧ ਸੰਗਤ ਜੀ, ਉਹ ਪਰਮ ਪਿਤਾ ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਹਰ ਰੋਜ਼ ਸਮਝਾਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਿ ਭਾਈ ਕਿੱਥੇ ਸੁੱਤਾ ਪਿਆ ਹੈ? ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੀ ਨੀਂਦ ਤੋਂ ਜਾਗੀ ਸਾਧ ਸੰਗਤ ਜੀ, ਤੇ ਸੱਚ ਦੇ ਮਾਰਗ ਤੇ ਚੱਲੀਏ। ਤੇ ਸੱਚ ਦਾ ਮਾਰਗ ਕੀ ਹੈ ਸਾਧ ਸੰਗਤ ਜੀ? ਸਭ ਕੁਝ ਕਰਮੈ ਬਾਹਰ ਨਾਹੀ ਬਾਹਰ ਢੋਲੇ ਸੋ ਪਰਮ ਭਲਾਈ। ਤੇਰਾ ਘਟ ਮੈਂ ਸਿਰਜਨਹਾਰ ਕਸਤੂਰੀ ਮਿਰਗ ਪਾਸ ਹੈ ਢੁੰਡਤ ਕਾਸ ਫਿਰੈ। ਤੇ ਸਾਧ ਸੰਗਤ ਜੀ, ਜੋ ਮੂਰਤੀ ਪੂਜਾ ਕਰਦੇ ਨੇ ਨਾ, ਤਸਵੀਰਾਂ ਦੀ ਪੂਜਾ ਕਰਦੇ ਨੇ, ਤੇ ਸਾਧ ਸੰਗਤ ਜੀ ਬਹੁਤੇ ਐਸੇ ਨੇ ਜੋ ਉਹਨਾਂ ਦੇ ਨਾਲ ਲੜ ਪੈਂਦੇ ਨੇ, ਉਹਨਾਂ ਨੂੰ ਬੁਰਾ ਭਲਾ ਕਹਿੰਦੇ ਨੇ, ਉਹਨਾਂ ਦਾ ਮਜ਼ਾਕ ਉਡਾਉਂਦੇ ਨੇ ਕਿ ਭਾਈ ਤੁਸੀਂ ਤਾਂ ਮੂਰਤੀ ਪੂਜਾ ਕਰਦੇ ਹੋ। ਪਰ ਸਾਧ ਸੰਗਤ ਜੀ, ਇਹ ਭਗਤੀ ਦੀ ਆਰੰਭਤਾ ਹੈ। ਘੱਟੋ ਘੱਟ ਸਾਧ ਸੰਗਤ ਜੀ ਉਹ ਪ੍ਰਮਾਤਮਾ ਨੂੰ ਮੰਨਦੇ ਨੇ। ਅੱਜ ਦਾ ਜੋ ਯੁੱਗ ਹੈ ਤੇ ਸਾਧ ਸੰਗਤ ਜੀ ਗੁਰਬਾਣੀ ਦਾ ਹੀ ਫਰਮਾਨ ਹੈ, ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੰਪੁਰ ਹੈ। ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤਾ ਫੁੱਲ ਬਿਲਾਏ। ਕਿ ਸਾਧ ਸੰਗਤ ਜੀ, ਪਹਿਲਾਂ ਫੁੱਲ ਨਹੀਂ, ਪਹਿਲਾਂ ਫੁੱਲ ਲੱਗਦੇ ਨੇ ਫਿਰ ਫਲ ਲੱਗਦੇ ਨੇ, ਪਹਿਲਾਂ ਫਲ ਨਹੀਂ ਜੇ ਲੱਗਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਫਲ ਕਾਰਨ ਫੂਲੀ ਬਨ ਰਾਏ। ਤੇ ਸਾਧ ਸੰਗਤ ਜੀ, ਪਹਿਲਾਂ ਫੁੱਲ ਲੱਗਦੇ ਨੇ ਫਿਰ ਕਿਤੇ ਜਾ ਕੇ ਫਲ ਬਣਦਾ ਆ। ਫਲ ਲਾਗਾ ਤਬ ਫੂਲ ਬਿਲਾਈ। ਤੇ ਜਦੋਂ ਫਲ ਲੱਗ ਜਾਂਦਾ ਸਾਧ ਸੰਗਤ ਜੀ, ਫਲ ਲੱਗਣ ਤੋਂ ਬਾਅਦ ਜੋ ਫੁੱਲ ਹੈ ਉਹ ਚਲਾ ਜਾਂਦਾ ਹੈ, ਉਸ ਦੀ ਫੁੱਲ ਵਾਲੀ ਅਵਸਥਾ ਚਲੀ ਜਾਂਦੀ ਹੈ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਪਿਆ ਤੈ ਕਰਮੈ ਨਾਸ। ਕ੍ਰਿਤ ਕਾਰਨ ਦਦ ਮਥੈ ਸਿਆਨ, ਜੀਵਤ ਮੁਕਤ ਸਦਾ ਨਿਰਬਾਣ। ਤੇ ਸਾਧ ਸੰਗਤ ਜੀ, ਜਿਵੇਂ ਅਸੀਂ ਦੁੱਧ ਰਿੜਕਦੇ ਹਾਂ ਮੱਖਣ ਪ੍ਰਾਪਤ ਕਰਨ ਵਾਸਤੇ, ਘਿਓ ਪ੍ਰਾਪਤ ਕਰਨ ਵਾਸਤੇ ਬਹੁਤ ਕੁਝ ਕਰਦੇ ਹਾਂ। ਪਹਿਲਾਂ ਦੁੱਧ ਨੂੰ ਗਰਮ ਕਰਦੇ ਹਾਂ ਸਾਧ ਸੰਗਤ ਜੀ, ਫਿਰ ਉਸ ਨੂੰ ਠੰਡਾ ਕੀਤਾ ਜਾਂਦਾ, ਜਾਗ ਦਿੱਤਾ ਜਾਂਦਾ ਹੈ। ਫਿਰ ਸਾਧ ਸੰਗਤ ਜੀ ਉਸ ਨੂੰ ਰਿੜਕਿਆ ਜਾਂਦਾ ਆ। ਤੇ ਸਾਧ ਸੰਗਤ ਜੀ, ਰਿੜਕਣ ਤੋਂ ਬਾਅਦ ਉਸ ਵਿੱਚੋਂ ਮੱਖਣ ਵੀ ਨਿਕਲਦਾ ਹੈ ਤੇ ਅਗਲੀ ਪ੍ਰਕਿਰਿਆ ਕਰਨ ਤੋਂ ਬਾਅਦ ਘਿਓ ਵੀ ਨਿਕਲਦਾ ਹੈ। ਤੇ ਸਾਧ ਸੰਗਤ ਜੀ, ਸਿੱਧਾ ਦੁੱਧ ਦੇ ਵਿੱਚੋਂ ਘਿਓ ਤਾਂ ਨਹੀਂ ਜੀ ਨਿਕਲਦਾ ਨਾ। ਐਸੇ ਕਾਰਨ ਜਦੋਂ ਘਿਓ ਨਿਕਲ ਗਿਆ, ਮੱਖਣ ਨਿਕਲ ਗਿਆ, ਸਾਧ ਸੰਗਤ ਜੀ ਅਸੀਂ ਉਹ ਪ੍ਰਕਿਰਿਆ ਬੰਦ ਕਰ ਦਿੰਦੇ ਹਾਂ। ਇਸੇ ਪ੍ਰਕਾਰ ਸਾਧ ਸੰਗਤ ਜੀ, ਜੇ ਅੱਜ ਕੋਈ ਮੂਰਤੀ ਪੂਜਾ ਕਰਦਾ ਆ ਤਾਂ ਸਾਧ ਸੰਗਤ ਜੀ ਉਸ ਦੀ ਜੋ ਭਗਤੀ ਦੀ ਹੈ ਉਹ ਸ਼ੁਰੂਆਤ ਹੋ ਚੁੱਕੀ ਹੈ। ਜਦੋਂ ਉਸ ਨੂੰ ਗੁਰਬਾਣੀ ਦੀ ਸਮਝ ਆਵੇਗੀ ਸਾਧ ਸੰਗਤ ਜੀ, ਉਸਨੇ ਮੂਰਤੀ ਪੂਜਾ ਛੱਡ ਦੇਣੀ ਹੈ। ਜਦੋਂ ਉਸਦੇ ਕੋਲ ਗੁਰੂ ਦਾ ਗਿਆਨ ਆ ਜਾਵੇਗਾ ਨਾ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ, ਜਦੋਂ ਉਸਦੇ ਅੰਦਰ ਗੁਰੂ ਦੇ ਗਿਆਨ ਦੀ ਜੋਤ ਜਗ ਜਾਵੇਗੀ, ਜਦੋਂ ਉਸਦੇ ਅੰਦਰ ਪੂਰੇ ਗੁਰੂ ਦਾ ਗਿਆਨ ਆ ਜਾਵੇਗਾ ਸਾਧ ਸੰਗਤ ਜੀ, ਉਹ ਵਹਿਮਾਂ ਭਰਮਾਂ ਅਡੰਬਰਾਂ ਮੂਰਤੀ ਪੂਜਾ ਨੂੰ, ਇਹ ਜੋਤ ਅਗਰਬੱਤੀਆਂ ਨੂੰ ਛੱਡ ਦੇਵੇਗਾ। ਇਹ ਸੱਚ ਹੈ ਸਾਧ ਸੰਗਤ ਜੀ, ਪਰਮ ਪਰਸ ਗੁਰ ਭੇਟੀਐ, ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ, ਛੁਟਕਤ ਬਜਰ ਕਪਾਟ। ਤੇ ਸਾਧ ਸੰਗਤ ਜੀ, ਜਦੋਂ ਸੱਚੇ ਗੁਰੂ ਦਾ ਗਿਆਨ ਮਿਲਦਾ ਹੈ, ਜਦੋਂ ਪੂਰਾ ਗੁਰੂ ਮਿਲ ਜਾਵੇ ਨਾ, ਇਹ ਜੋ ਬੰਦ ਪਏ ਦਰਵਾਜ਼ੇ ਨੇ ਖੁੱਲ ਜਾਂਦੇ ਨੇ। ਇਹ ਜੋ ਅਗਿਆਨਤਾ ਕਾਰਨ ਦਰਵਾਜ਼ੇ ਬੰਦ ਪਏ ਨੇ ਸਾਧ ਸੰਗਤ ਜੀ, ਛੁਟਕਤ ਬਜਰ ਕਪਾਟ, ਤੇ ਜੋ ਕਪਾਟ ਬੰਦ ਪਏ ਨੇ ਖੁੱਲ ਜਾਂਦੇ ਨੇ। ਪਰ ਖੁੱਲਦੇ ਕਿਹਦੇ ਨਾਲ ਨੇ ਸਾਧ ਸੰਗਤ ਜੀ? ਇਹ ਗੁਰੂ ਦੇ ਗਿਆਨ ਦੇ ਨਾਲ ਖੁੱਲਦੇ ਨੇ। ਐਸੇ ਕਰਕੇ ਸਾਧ ਸੰਗਤ ਜੀ, ਜੋ ਮੂਰਤੀ ਪੂਜਾ ਕਰਦੇ ਨੇ, ਜੋਤ ਜਗਾਉਂਦੇ ਨੇ, ਧੂਪ ਅਗਰਬੱਤੀ ਜਗਾਉਂਦੇ ਨੇ, ਤੇ ਸਾਧ ਸੰਗਤ ਜੀ ਜੋ ਪੂਰੇ ਗੁਰੂ ਵਾਲੇ ਨੇ ਨਾ, ਸਾਨੂੰ ਉਹਨਾਂ ਦੇ ਨਾਲ ਬਹਿਸ ਨਹੀਂ ਜੀ ਕਰਨੀ ਚਾਹੀਦੀ। ਸਾਨੂੰ ਉਹਨਾਂ ਦੇ ਨਾਲ ਉਹਨਾਂ ਨੂੰ ਇਹ ਵੀ ਨਹੀਂ ਸੋਚਣਾ ਚਾਹੀਦਾ ਕਿ ਭਾਈ ਇਹ ਕਈ ਲੋਕ ਨੇ ਬਹੁਤ ਮਜ਼ਾਕ ਉਡਾਉਂਦੇ ਨੇ ਉਹਨਾਂ ਦਾ, ਉਹਨਾਂ ਨੂੰ ਬੁਰਾ ਭਲਾ ਕਹਿੰਦੇ ਨੇ, ਭਾਈ ਤੁਸੀਂ ਗੁਰੂ ਵਾਲੇ ਹੋ ਫਿਰ ਵੀ ਮੂਰਤੀ ਪੂਜਾ ਕਰਦੇ ਹੋ। ਨਹੀਂ ਸਾਧ ਸੰਗਤ ਜੀ, ਅੱਜ ਉਹ ਕਰਮ ਕਰ ਰਿਹਾ ਆ ਤੇ ਹੌਲੀ ਹੌਲੀ ਸਾਧ ਸੰਗਤ ਜੀ ਉਸ ਨੂੰ ਗੁਰੂ ਦਾ ਗਿਆਨ ਆਵੇਗਾ, ਉਹ ਆਪ ਹੀ ਸਮਝ ਜਾਵੇ। ਅਸੀਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ, ਲੜਨਾ ਨਹੀਂ ਉਸ ਦੇ ਨਾਲ।
ਸੱਚੇ ਸਤਸੰਗ ਦੀ ਨਿਸ਼ਾਨੀ ਹੈ ਸਾਧ ਸੰਗਤ ਜੋ ਨਿਮਾਣਤਾ ਰੱਖੇਗਾ। ਜੋ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ ਸਾਧ ਸੰਗਤ ਜੀ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ। ਤੇ ਸਾਧ ਸੰਗਤ ਜੀ, ਰੋਜ਼ ਇੱਕ ਬੂੰਦ ਪੱਥਰ ਤੇ ਪਵੇ ਨਾ, ਹਰ ਰੋਜ਼ ਇੱਕ ਬੂੰਦ ਪੱਥਰ ਤੇ ਪਵੇ ਤੇ ਪੱਥਰ ਤੇ ਵੀ ਨਿਸ਼ਾਨ ਬਣ ਜਾਂਦੇ ਨੇ। ਇਹ ਸਾਧ ਸੰਗਤ ਜੀ ਪੱਥਰ ਦੇ ਦੋ ਹਿੱਸੇ ਹੋ ਸਕਦੇ ਨੇ। ਰੋਜ਼ ਇੱਕ ਬੂੰਦ ਪਵੇ ਸਾਧ ਸੰਗਤ ਜੀ, ਤਾਂ ਪੱਥਰ ਦੇ ਵਿੱਚ ਵੀ ਸਾਧ ਸੰਗਤ ਜੀ ਨਿਸ਼ਾਨ ਬਣ ਜਾਂਦਾ ਹੈ। ਐਸੇ ਪ੍ਰਕਾਰ ਭਾਈ ਉਸ ਦੇ ਅਸਰ ਹੋ ਰਿਹਾ ਆ, ਅਸੀਂ ਤਾਂ ਫਿਰ ਵੀ ਇਨਸਾਨ ਹਾਂ। ਜੇ ਕੋਈ ਵਹਿਮਾਂ ਭਰਮਾਂ ਦੇ ਵਿੱਚ ਫਸਿਆ ਹੋਇਆ ਇਨਸਾਨ, ਉਸ ਨੂੰ ਰੋਜ਼ ਸਤਸੰਗ ਸੁਣਾਓ, ਗੁਰਬਾਣੀ ਸੁਣਾਓ, ਰੋਜ਼ ਉਸ ਨੂੰ ਗੁਰਬਾਣੀ ਦਾ ਗਿਆਨ ਦਿਓ। ਇੱਕ ਦਿਨ ਆਵੇਗਾ ਸਾਧ ਸੰਗਤ ਜੀ ਜਦ ਉਸ ਨੂੰ ਪਤਾ ਲੱਗੇਗਾ ਕਿ ਪਰਮ ਪਿਤਾ ਪ੍ਰਮਾਤਮਾ ਤਾਂ ਮੇਰੇ ਅੰਦਰ ਹੀ ਬੈਠਾ ਹੈ। ਸਭ ਤੋਂ ਵੱਡੀ ਜੋ ਮੂਰਤ ਹੈ ਪਰਮ ਪਿਤਾ ਪ੍ਰਮਾਤਮਾ ਦੀ ਜੋਤ ਜੋ ਜਗ ਰਹੀ ਹੈ, ਉਸ ਦੇ ਅੰਦਰ ਹੀ ਜਗ ਰਹੀ ਹੈ ਸਾਧ ਸੰਗਤ ਜੀ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੇ ਸੋ ਹੋਏ ਬਿਨਾਸਾ। ਬਰਨ ਸਹਿਤ ਜੋ ਜਾਪੇ ਨਾਮ, ਸੋ ਜੋਗੀ ਕੇਵਲ ਨਹਿ ਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਦਾ ਨ ਹੋਈ। ਤੇ ਸਾਧ ਸੰਗਤ ਜੀ ਅਸੀਂ ਯਾਦ ਰੱਖਣਾ ਆ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਾ ਫੁੱਲ ਬਿਲਾਏ। ਸਾਧ ਸੰਗਤ ਜੀ ਪਹਿਲਾਂ ਫੁੱਲ ਲੱਗਦੇ ਨੇ, ਫੇਰ ਫਲ ਲੱਗਦੇ ਨੇ। ਤੇ ਜਦੋਂ ਫਲ ਲੱਗ ਜਾਂਦਾ ਆ ਤੇ ਸਾਧ ਸੰਗਤ ਜੀ ਫਿਰ ਫੁੱਲ ਚਲਾ ਜਾਂਦਾ ਹੈ। ਤੇ ਇਸੇ ਪ੍ਰਕਾਰ ਭਾਈ ਗਿਆਨ ਪ੍ਰਾਪਤ ਕਰਨ ਵਾਸਤੇ ਲੋਕ ਕਈ ਤਰ੍ਹਾਂ ਦੇ ਕਰਮ ਕਰਦੇ ਨੇ, ਤੇ ਜਦੋਂ ਗਿਆਨ ਆ ਜਾਂਦਾ ਆ ਉਹ ਸਾਰੇ ਕਰਮ ਛੱਡ ਦਿੰਦੇ ਨੇ। ਪਾਤੀ ਤੋਰੈ ਮਾਲਨੀ, ਪਾਤੀ ਪਾਤੀ ਜੀਓ। ਤੇ ਸਾਧ ਸੰਗਤ ਜੀ ਏਕੇ ਪਾਥਰ ਕੀਜੇ ਪਾਓ, ਦੂਜੇ ਪਾਥਰ ਤਰੀਏ ਪਾਓ। ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿਤ ਨਾ ਕਹਿ ਨਾਮਦੇਉ ਹਰ ਕੀ ਸੇਵਾ। ਕਿ ਭਾਈ ਤੁਸੀਂ ਇੱਕ ਪੱਥਰ ਨੂੰ ਪੂਜਦੇ ਹੋ, ਦੂਸਰੇ ਪੱਥਰ ਤੇ ਪੈਰ ਰੱਖ, ਇਹ ਸਤਿਗੁਰੂ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਨੇ। ਏਕੇ ਪਾਥਰ ਕੀਜੇ ਪਾਓ, ਕਿ ਭਾਈ ਇੱਕ ਪੱਥਰ ਦੀ ਤੁਸੀਂ ਪੂਜਾ ਕਰਦੇ ਹੋ, ਦੂਜੇ ਪਾਥਰ ਤਰੀਏ ਪਾਓ, ਦੂਜੇ ਪੱਥਰਾਂ ਉੱਤੇ ਪੈਰ ਰੱਖਦੇ ਹੋ। ਜੇ ਉਹ ਦਿਓ ਤਾਂ ਉਹ ਵੀ ਦੇਵਾ। ਇਹ ਸਤਿਗੁਰੂ ਨਾਮਦੇਵ ਮਹਾਰਾਜ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚ ਫਰਮਾਉਂਦੇ ਨੇ ਕਿ ਭਾਈ ਜੇ ਉਹ ਪੱਥਰ ਦੇਵਤਾ ਹੈ ਤਾਂ ਦੂਸਰਾ ਪੱਥਰ ਦੇਵਤਾ ਕਿਉਂ ਨਹੀਂ? ਕਹਿਤ ਨਾਮਦੇਉ ਹਰ ਕੀ ਸੇਵਾ, ਕਿ ਭਾਈ ਜੋ ਪਰਮ ਪਿਤਾ ਪ੍ਰਮਾਤਮਾ ਆ ਉਹ ਮੂਰਤੀ ਦੇ ਵਿੱਚ ਨਹੀਂ ਹੈ, ਉਹ ਤੁਹਾਡੇ ਅੰਦਰ ਹੀ ਹੈ। ਕਹਿ ਰਵਿਦਾਸ ਹਾਥ ਪੈ ਨੇਰੈ। ਤੇ ਸਾਧ ਸੰਗਤ ਜੀ ਪਾਥਰ ਲੈ ਪੂਜੈ ਮੁਗਧ ਗਵਾਰ, ਉਹ ਜਾਏ ਆਪ ਡੁੱਬੈ ਤੁਮ ਕਹਾਂ ਤਰਨਹਾਰ। ਕਿ ਭਾਈ ਤੁਸੀਂ ਪੱਥਰ ਦੀ ਪੂਜਾ ਕਰਦੇ ਹੋ, ਤੇ ਸਾਧ ਸੰਗਤ ਜੀ ਜੋ ਆਪ ਪਾਣੀ ਦੇ ਵਿੱਚ ਨਹੀਂ ਜੇ ਤੈਰ ਸਕਦਾ ਉਹ ਸਾਨੂੰ ਕਿਵੇਂ ਤਾਰੇਗਾ, ਕਿਵੇਂ ਭਵ ਸਾਗਰ ਤੋਂ ਪਾਰ ਕਰੇਗਾ? ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ। ਬਾਪਰੋ ਸਤ ਰਵਿਦਾਸ ਕਹਿ ਰਹਿ, ਮੂਰਤ ਮੈਂ ਬਸੈ ਪਰਮੇਸ਼ਰ ਤੋਂ ਪਾਣੀ ਮੈਂ ਤੈਰੈ ਰਹਿ। ਕਿ ਭਾਈ ਜੇ ਮੂਰਤੀ ਦੇ ਵਿੱਚ ਪਰਮਾਤਮਾ ਵਸਦਾ ਹੋਵੇ ਤਾਂ ਸਾਨੂੰ ਕਿਉਂ ਨਹੀਂ ਪਾਰ ਕਰ ਸਕਦਾ ਉਹ?
ਤੇ ਭਾਈ ਜਦੋਂ ਭਵ ਸਾਗਰ ਚੋਂ ਉਹ ਆਪ ਨਹੀਂ ਜੇ ਪਾਰ ਹੁੰਦਾ ਪਾਣੀ ਦੇ ਵਿੱਚੋਂ, ਸਾਨੂੰ ਭਵ ਸਾਗਰ ਚੋਂ ਪਾਰ ਕਿਵੇਂ ਕਰੇਗਾ? ਪਾਂਡੇ ਕੈਸੇ ਪੂਜ ਰਚੀਰੈ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਦੀਰੇ। ਕਿ ਪੰਡਿਤ ਜੀ ਸੱਚ ਬੋਲਣ ਵਾਲੇ ਨੂੰ ਸਤਵਾਦੀ ਕਹਿੰਦੇ ਨੇ ਤੇ ਝੂਠ ਬੋਲਣ ਵਾਲੇ ਨੂੰ ਬੋਲਣਾ ਜਿਹੜਾ ਹੈ ਇੱਕ ਬੁਰਾਈ ਹੈ। ਤੁਸੀਂ ਕਹਿੰਦੇ ਹੋ ਜੋ ਸਭ ਕਾ ਕਰਤਾ ਉਹ ਮੂਰਤੀ ਦੇ ਵਿੱਚ ਹੈ। ਜੋ ਅਬਿਨਾਸੀ ਸਭ ਕਾ ਕਰਤਾ ਵਿਆਪ ਰਹਿਓ ਸਭ ਠੋਰ ਰਹਿ, ਪੰਚ ਤਤ ਜਿਨ ਕੀਆ ਪਸਾਰਾ ਯੋ ਸੋ ਹੀ ਕੁਛ ਔਰ ਰਹਿ। ਕਿ ਪੰਡਿਤ ਜੀ ਜਿਸ ਨੇ ਪੰਜ ਤੱਤ ਦਾ ਇਨਸਾਨ ਬਣਾਇਆ ਉਹ ਮੂਰਤੀ ਦੇ ਵਿੱਚ ਨਹੀਂ, ਉਹ ਤਾਂ ਕੋਈ ਹੋਰ ਹੀ ਹੈ। ਤੂੰ ਜੋ ਕਹਿਤ ਹੂੰ ਯੋ ਹੀ ਕਰਤਾ ਯਾਕੂ ਮਾਨੁਖ ਕਰੇ ਰੇ, ਤਾਰਨ ਸਕਤ ਸਹੀ ਜੇ ਜਾਂ ਮੈਂ ਤੋ ਆਪਣ ਕਿਉ ਨਾ ਤੇਰੇ ਰੇ। ਅਹੀਂ ਭਰੋਸੈ ਸਭ ਜਗ ਬੁੱਢਾ ਸੁਣ ਪੰਡਤ ਕੀ ਬਾਤ ਰੇ। ਤੇ ਸਾਧ ਸੰਗਤ ਜੀ ਸਾਰੇ ਪੰਡਤ ਵਹਿਮਾਂ ਭਰਮਾਂ ਵਾਲੇ ਵੀ ਨਹੀਂ ਨੇ। ਇਹ ਗੁਰਬਾਣੀ ਦਾ ਹੀ ਫਰਮਾਨ ਹੈ ਸਾਧ ਸੰਗਤ ਜੀ, ਬਹੁਤੇ ਪੰਡਤ ਐਸੇ ਵੀ ਨੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਚੱਲਦੇ ਨੇ, ਲੋਕਾਂ ਨੂੰ ਗੁੰਮਰਾਹ ਨਹੀਂ ਜੇ ਕਰਦੇ, ਉਹਨਾਂ ਨੂੰ ਸੱਚ ਦੱਸਦੇ ਨੇ। ਤੇ ਸਤਿਗੁਰੂ ਜੀ ਇਹੀ ਫਰਮਾਉਂਦੇ ਨੇ। ਪਰ ਬਹੁਤੇ ਸਾਧ ਸੰਗਤ ਜੀ ਉਸ ਸਮੇਂ ਦਾ ਜੋ ਪੁਜਾਰੀ ਵਰਗ ਸੀ, ਅੱਜ ਵੀ ਹੈ, ਜੋ ਲੋਕਾਂ ਨੂੰ ਧਾਗੇ ਤਵੀਤਾਂ ਦੇ ਵਿੱਚ ਪਾ ਕੇ ਮਾਨਸਿਕ ਗੁਲਾਮ ਬਣਾ ਰਿਹਾ ਹੈ। ਉਹਨਾਂ ਦੇ ਅੰਦਰ ਡਰ ਬਣਾ ਕੇ ਰੱਖਦਾ ਸਾਧ ਸੰਗਤ ਜੀ, ਛਿੱਕ ਮਾਰ ਦੇਣੀ, ਬਿੱਲੀ ਰਸਤਾ ਕੱਟ ਜਾਵੇ, ਭਾਈ ਅੱਜ ਦਾ ਦਿਨ ਸ਼ੁਭ ਹੈ, ਅੱਜ ਅਸ਼ੁਭ ਹੈ। ਇਹ ਸਾਨੂੰ ਮਾਨਸਿਕ ਗੁਲਾਮ ਬਣਾਉਣ ਦੀਆਂ ਨਿਸ਼ਾਨੀਆਂ ਨੇ। ਪਰ ਜੋ ਸੱਚਾ ਪੰਡਤ ਹੋਵੇਗਾ ਨਾ ਸਾਧ ਸੰਗਤ ਜੀ, ਉਹ ਸਾਨੂੰ ਇਹੀ ਦੱਸੇਗਾ ਕਿ ਭਾਈ ਤੇਰੇ ਅੰਦਰ ਹੀ ਰੱਬ ਬੈਠਾ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਦੱਸਦੇ ਨੇ ਕਿ ਜੀਵ ਤੇਰੇ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ। ਨਾਮ ਛਾੜੀਜੈ ਡਾਂਡੈ ਬੈਸੈ ਤੋ ਦੂਨਾ ਦੁਖ ਸਹਿਰੇ, ਗੁਰ ਕੋ ਸ਼ਬਦ ਸੁਰਤ ਕੁਦਾਲੀ ਖੋਦਤ ਕਉ ਲਹਿਰੇ। ਤੇ ਸਾਧ ਸੰਗਤ ਜੀ ਸੱਚਾ ਪੰਡਿਤ ਹੀ ਦੱਸਦਾ ਕਿ ਭਾਈ ਨਾਮ ਸ਼ਬਦ ਲੈ, ਗੁਰੂ ਵਾਲਾ ਬਣ ਤੇ ਗੁਰੂ ਤੋਂ ਗੁਰਮੰਤਰ ਲੈ ਕੇ ਉਸ ਗੁਰਮੰਤਰ ਦੀ ਕਮਾਈ ਕਰ। ਤੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਪੰਡਿਤ ਜੀ ਨੂੰ ਪੁੱਛਦੇ ਨੇ, ਯਾ ਕੀ ਦਰਸ ਕੌਣ ਗੁਣਾ ਛੂਟਾ ਸਭ ਜਗ ਆਇਆ ਜਾਤ ਰੇ। ਕਿ ਪੰਡਿਤ ਜੀ ਕੋਈ ਹੈ ਐਸਾ ਜੋ ਮੂਰਤੀ ਪੂਜਾ ਕਰਕੇ ਇਸ ਭਵ ਸਾਗਰ ਤੋਂ ਪਾਰ ਹੋਇਆ ਹੋਵੇ? ਕੋਈ ਐਸਾ ਹੈ? ਯਾ ਕੀ ਸੇਵ ਸੂਲ ਨਹੀਂ ਭਾਜੈ ਕਟੈ ਨ ਸੰਸੈ ਪਾਸਰੇ, ਸੋਚ ਵਿਚਾਰ ਦੇਖ ਯਾ ਮੂਰਤ ਯੂੰ ਛਾੜੀ ਰਵਿਦਾਸ ਰੇ। ਤੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੈਂ ਬਹੁਤ ਸੋਚ ਸਮਝ ਕੇ ਇਹ ਜੋ ਦਿਖਾਵੇ ਵਾਲੀ ਭਗਤੀ ਹੈ ਇਸ ਨੂੰ ਛੱਡਿਆ ਹੈ। ਇਹ ਜੋ ਵਹਿਮ ਭਰਮ ਅਡੰਬਰ ਪਖੰਡ ਨੇ ਇਹ ਸਾਰੇ ਮੈਂ ਛੱਡ ਦਿੱਤੇ ਨੇ ਭਾਈ। ਸੋਚ ਵਿਚਾਰ ਦੇਖਿਆ ਮੂਰਤ ਯੂੰ ਛਾਡੀ ਰਵਿਦਾਸ ਰੈ। ਦੇਵੀ ਦੇਵਾ ਪੂਜੀਐ ਭਾਈ ਕਿਆ ਮੰਗੋ ਕਿਆ ਦੇ।
ਤੇ ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਕਹਿਤ ਕਬੀਰ ਸੁਨੋ ਰੇ ਸੰਤੋ ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਰਮਾਇਆ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿ ਸਾਧ ਸੰਗਤ ਜੀ, ਪ੍ਰਮਾਤਮਾ ਦਾ ਜੋ ਸਿਮਰਨ ਹੈ ਉਹ ਸਭ ਤੋਂ ਵੱਡਾ ਹੈ। ਤੇ ਸਾਧ ਸੰਗਤ ਜੀ, ਜਿਸ ਦੇ ਕੋਲ ਗੁਰੂ ਦਾ ਗਿਆਨ ਹੈ, ਗੁਰੂ ਦਾ ਗੁਰਮੰਤਰ ਹੈ, ਉਹ ਗੁਰਮੰਤਰ ਜਪ ਲਵੇ, ਉਸ ਨੂੰ ਹੋਰ ਕੁਝ ਕਰਨ ਦੀ ਲੋੜ ਨਹੀਂ ਹੈ। ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ RAM ਕੈ ਛੁਟਿਆ। ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਣ ਲੈ ਉਸਕੋ ਡੂਬਤਾ। ਕਿ ਸਾਧ ਸੰਗਤ ਜੀ, ਜਿਸ ਪੱਥਰ ਦੀ ਅਸੀਂ ਪੂਜਾ ਕਰਦੇ ਹਾਂ ਤੇ ਜੇ ਅਸੀਂ ਉਸ ਪੱਥਰ ਦੇ ਨਾਲ ਪਾਣੀ ਦੇ ਵਿੱਚ ਉਤਰੀਏ, ਕਿਸੇ ਤਲਾਬ ਦੇ ਵਿੱਚ, ਕਿਸੇ ਨਹਿਰ ਦੇ ਵਿੱਚ, ਕਿਸੇ ਨਦੀ ਦੇ ਵਿੱਚ, ਉਸ ਪੱਥਰ ਦੇ ਨਾਲ ਅਸੀਂ ਵੀ ਪਾਣੀ ਦੇ ਵਿੱਚ ਵਿਸਰਜਿਤ ਹੋਈਏ, ਤਾਂ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰ ਸਵਾਮੀ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਨ ਲੈ ਉਸਕੋ ਡੂਬਤਾ। ਕਿ ਭਾਈ ਜਿਸ ਦੀ ਤੂੰ ਪੂਜਾ ਕਰਦਾ ਆ, ਉਸ ਮੂਰਤੀ ਦੇ ਨਾਲ ਤੂੰ ਪਾਣੀ ਦੇ ਵਿੱਚ ਉਤਰ, ਤੇ ਫਿਰ ਪਤਾ ਲੱਗੇਗਾ ਕਿ ਭਾਈ ਉਹ ਤੈਨੂੰ ਭਵ ਸਾਗਰ ਤੋਂ ਪਾਰ ਕਰਾਂਦੀ ਹੈ ਜਾਂ ਤੈਨੂੰ ਵੀ ਲੈ ਕੇ ਡੁੱਬ ਜਾਂਦੀ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿਚਾਰ ਨੇ। ਜੋ ਪਾਥਰ ਕੋ ਕਹਤੇ ਦੇਵ, ਤਾਕੀ ਬਿਰਥਾ ਹੋਵੇ ਸੇਵ। ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਮੂਰਤੀ ਨੂੰ ਰੱਬ ਆਖਦੇ ਨੇ ਨਾ, ਉਹਨਾਂ ਦੀ ਸਾਰੀ ਸੇਵਾ ਜੋ ਹੈ ਉਹ ਵਿਅਰਥ ਚਲੀ ਜਾਂਦੀ, ਕਿਉਂਕਿ ਮੂਰਤੀ ਦੇ ਵਿੱਚ ਪ੍ਰਮਾਤਮਾ ਨਹੀਂ ਹੈ। ਤੇ ਸਾਧ ਸੰਗਤ ਜੀ, ਉਹ ਪ੍ਰਮਾਤਮਾ ਕਿੱਥੇ ਹੈ? ਸਭ ਕੁਝ ਘਰ ਮੈਂ ਬਾਹਰ ਨਾਹੀ, ਤੇਰਾ ਘਟ ਮੈਂ ਸਿਰਜਣਹਾਰ, ਤੇਰਾ ਘਟ ਮੈਂ ਸਿਰਜਣਹਾਰ। ਕਿ ਉਹ ਸਾਰੀ ਦੁਨੀਆ ਦਾ ਮਾਲਕ ਭਾਈ ਤੇਰੇ ਅੰਦਰ ਬੈਠਾ ਹੈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਧ ਸੰਗਤ ਜੀ, ਪ੍ਰਮਾਤਮਾ ਮੂਰਤੀਆਂ ਵਿੱਚ ਨਹੀਂ ਹੈ, ਪ੍ਰਮਾਤਮਾ ਇਨਸਾਨ ਦੇ ਵਿੱਚ ਹੈ। ਤੇ ਸਾਧ ਸੰਗਤ ਜੀ, ਮਿਲੇਗਾ ਕਿਵੇਂ? ਅਸੀਂ ਗੁਰੂ ਵਾਲੇ ਬਣੀਏ। ਸਾਧ ਸੰਗਤ ਜੀ, ਗੁਰੂ ਦੇ ਦਿਖਾਏ ਮਾਰਗ ਤੇ ਚੱਲੀਏ। ਜੋ ਪਾਥਰ ਕੀ ਪਾਈ ਪਾਏ, ਤਾਕੀ ਕਲ ਅਜਾਈ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀ ਕੋ ਪ੍ਰਭ ਦਾਨ ਦੇਤਾ। ਕਿ ਭਾਈ ਉਹ ਪਰਮ ਪਿਤਾ ਪਰਮਾਤਮਾ ਤੁਹਾਡੇ ਅੰਦਰ ਬੈਠਾ ਆ, ਤੇ ਅਸੀਂ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਪੈ ਕੇ ਸਾਧ ਸੰਗਤ ਜੀ ਆਪਣੀ ਜੋ ਸੇਵਾ ਉਹ ਖਰਾਬ ਨਾ ਜੀ ਕਰੀਏ। ਇਹ ਜੋ ਮਨੁੱਖਾ ਜਨਮ ਬਾਰ-ਬਾਰ ਨਹੀਂ ਜੀ ਮਿਲਦਾ। ਕਬੀਰ ਠਾਕੁਰ ਪੂਜੈ ਮੋਲ ਲੈ, ਮਨਹਟ ਤੀਰਥ ਜਾਏ, ਦੇਖਾ ਕੀ ਸਵਾਗਰ ਤਰ ਭੂਲੇ ਪਟਕਾ ਖਾਏ। ਤੇ ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਰਵਿਦਾਸ ਮਹਾਰਾਜ ਜੀ ਵੀ ਸਾਨੂੰ ਹੀ ਸਮਝਾ ਰਹੇ ਨੇ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਜੀ, ਸਤਿਗੁਰੂ ਨਾਮਦੇਵ ਮਹਾਰਾਜ ਜੀ।
ਤੇ ਸਾਧ ਸੰਗਤ ਜੀ, ਅੱਜ ਦਾ ਜੋ ਸਵਾਲ ਸੀ ਕਿ ਮੂਰਤੀ ਪੂਜਾ ਭਾਈ ਕਰਨੀ ਹੈ ਜਾਂ ਨਹੀਂ ਕਰਨੀ, ਤੇ ਸਾਧ ਸੰਗਤ ਜੀ, ਜੋ ਮੂਰਤੀ ਪੂਜਾ ਕਰ ਰਹੇ ਨੇ ਉਹਨਾਂ ਨੂੰ ਇੱਕੋ ਦਮ ਰੋਕਣਾ ਕੋਈ ਸਾਧ ਸੰਗਤ ਜੀ ਆਸਾਨ ਗੱਲ ਨਹੀਂ ਹੈ। ਅਸੀਂ ਹੌਲੀ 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 ਉਹਨਾਂ ਨੂੰ ਸੱਚ ਦਾ ਗਿਆਨ ਦੇ ਸਕਦੇ। ਜੋ ਸਾਡਾ ਸਮਾਜ ਹੈ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮੂਰਤੀਆਂ ਬਣਾ ਕੇ ਉਹਨਾਂ ਨੂੰ ਪੂਜ ਰਿਹਾ ਹੈ। ਸਾਡਾ ਜੋ ਸਮਾਜ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰਾਂ ਦੇ ਵਿੱਚ ਮੂਰਤੀਆਂ ਨੂੰ ਪੂਜ ਰਿਹਾ ਹੈ। ਤੇ ਸਾਧ ਸੰਗਤ ਜੀ, ਇਹ ਨਹੀਂ ਹੈ ਕਿ ਅਸੀਂ ਉਹਨਾਂ ਦੇ ਨਾਲ ਲੜਨਾ ਹੈ, ਬਹਿਸ ਕਰਨੀ। ਬਹੁਤ ਲੋਕ ਨੇ ਸਾਧ ਸੰਗਤ ਜੀ ਜੋ ਬੁਰਾ ਭਲਾ ਕਹਿੰਦੇ ਨੇ। ਤੇ ਸਾਧ ਸੰਗਤ ਜੀ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਹੀ ਫਰਮਾਨ ਹੈ ਕਿ ਭਾਈ ਪਹਿਲਾਂ ਫੁੱਲ ਲੱਗਦੇ ਨੇ, ਫਿਰ ਫਲ ਲੱਗਦੇ ਨੇ। ਬਹੁਤੇ ਮੰਦਰ ਅਸੀਂ ਇਸ ਤਰ੍ਹਾਂ ਦੇ ਦੇਖੇ ਨੇ ਜਿੱਥੇ ਮੂਰਤੀ ਸੀ, ਅੱਜ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ। ਤੇ ਸਾਧ ਸੰਗਤ ਜੀ, ਉੱਥੇ ਲੋਕ ਸ਼ਬਦ ਨਾਲ ਜੁੜ ਰਹੇ ਨੇ, ਗੁਰਬਾਣੀ ਨਾਲ ਜੁੜ ਰਹੇ ਨੇ। ਤੇ ਸਾਧ ਸੰਗਤ ਜੀ, ਇੱਕੋ ਦਮ ਕ੍ਰਾਂਤੀ ਨਹੀਂ ਜੀ ਆਉਂਦੀ, ਕ੍ਰਾਂਤੀ ਆਉਣ ਦੇ ਵਿੱਚ ਵੀ ਸਮਾਂ ਲੱਗਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਬਹੁਤ ਸੰਘਰਸ਼ ਕਰਨਾ ਪਿਆ। ਸੱਚ ਦੇ ਪ੍ਰਚਾਰ ਦੇ ਲਈ ਅਨੇਕਾਂ ਦੇਸ਼ਾਂ ਦੇ ਵਿੱਚ ਗਏ, ਉਹਨਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਤਿਗੁਰੂ ਜੀ ਜੇਲ੍ਹਾਂ ਦੇ ਵਿੱਚ ਵੀ ਗਏ ਨੇ ਸੱਚ ਦੇ ਲਈ। ਤੇ ਸਾਧ ਸੰਗਤ ਜੀ, ਅਸੀਂ ਵੀ ਸੱਚ ਦਾ ਪ੍ਰਚਾਰ ਕਰੀਏ, ਲੋਕਾਂ ਨੂੰ ਸਿੱਧੇ ਰਾਹ ਪਾਈਏ, ਪਰ ਸਾਧ ਸੰਗਤ ਜੀ ਉਹਨਾਂ ਨਾਲ ਬਹਿਸ ਨਹੀਂ ਕਰਨੀ, ਲੜਨਾ ਨਹੀਂ ਹੈ, ਉਹਨਾਂ ਦਾ ਅਪਮਾਨ ਵੀ ਨਹੀਂ ਕਰਨਾ, ਉਹਨਾਂ ਨੂੰ ਇਹ ਵੀ ਨਹੀਂ ਜੀ ਸਮਝਣਾ ਕਿ ਭਾਈ ਇਹਨਾਂ ਨੂੰ ਪਤਾ ਹੀ ਕੁਝ ਨਹੀਂ ਹੈ। ਸਾਧ ਸੰਗਤ ਜੀ, ਘੱਟੋ ਘੱਟ ਉਹ ਪ੍ਰਮਾਤਮਾ ਨੂੰ ਮੰਨਦੇ ਤੇ ਨਾ, ਕਿਉਂਕਿ ਇੱਕ ਨਾਸਤਿਕ ਲੋਕ ਨੇ ਸਾਧ ਸੰਗਤ ਜੀ। ਤੇ ਜੇ ਲੋਕਾਂ ਦੇ ਮਨਾਂ ਦੇ ਵਿੱਚ ਪ੍ਰਮਾਤਮਾ ਦਾ ਡਰ ਖਤਮ ਹੋ ਜਾਵੇ ਨਾ ਸਾਧ ਸੰਗਤ ਜੀ, ਫਿਰ ਉਹਨਾਂ ਦਾ ਇਹ ਨਹੀਂ ਜੇ ਪਤਾ ਕਿ ਭਾਈ ਉਹ ਕਿਹੜਾ ਪਾਪ ਕਰਨਗੇ। ਅੱਜ ਬਹੁਤੇ ਲੋਕ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਨਾ ਡਰ ਹੈ, ਤੇ ਜਦੋਂ ਕੋਈ ਬੁਰਾ ਕਰਮ ਕਰਦੇ ਨੇ, ਪ੍ਰਮਾਤਮਾ ਦਾ ਡਰ ਉਹਨਾਂ ਨੂੰ ਰੋਕਦਾ। ਸਾਧ ਸੰਗਤ ਜੀ, ਇਹ ਸੱਚ ਹੈ, ਬਹੁਤ ਵੱਡਾ ਸੱਚ ਹੈ, ਚਾਹੇ ਲੋਕ ਮੰਨਣ ਚਾਹੇ ਨਾ ਮੰਨਣ, ਪਰ ਭਾਈ ਬਹੁਤ ਵੱਡਾ ਸੱਚ ਹੈ। ਜਦੋਂ ਕੋਈ ਇਨਸਾਨ ਗਲਤ ਕੰਮ ਕਰਦਾ ਆ, ਜਿਸ ਨੂੰ ਉਹ ਮੰਨਦਾ ਹੈ ਭਾਈ ਉਸ ਦਾ ਵਿਚਾਰ ਉਹਦੇ ਮਨ 'ਚ ਆ ਜਾਂਦਾ ਤੇ ਉਹ ਗਲਤ ਕੰਮ ਨਹੀਂ ਜੇ ਕਰਦਾ। ਤੇ ਸਾਧ ਸੰਗਤ ਜੀ, ਜੇ ਲੋਕ ਪ੍ਰਮਾਤਮਾ ਨੂੰ ਭੁੱਲ ਜਾਣ, ਫਿਰ ਸਾਧ ਸੰਗਤ ਜੀ ਕੀ ਪੁੰਨ ਤੇ ਕੀ ਪਾਪ, ਫਿਰ ਉਹ ਸਾਧ ਸੰਗਤ ਜੀ ਕੋਈ ਚੰਗਾ ਮਾੜਾ ਕਰਮ ਕਰਨ ਲੱਗੇ ਸੋਚਣਗੇ ਨਹੀਂ, ਕਿਉਂਕਿ ਪਾਪ ਪੁੰਨ ਦਾ ਜੋ ਡਰ ਉਹਨਾਂ ਦੇ ਅੰਦਰੋਂ ਖਤਮ ਹੋ ਜਾਵੇਗਾ। ਤੇ ਕੋਈ ਵਿਰਲਾ ਹੀ ਹੈ ਸਾਧ ਸੰਗਤ ਜੀ ਜੋ ਨਾਸਤਿਕ ਵੀ ਹੋਵੇ ਤੇ ਅੰਦਰੋਂ ਉਹਦੇ ਅੰਦਰ ਸਾਧ ਸੰਗਤ ਜੀ ਇੱਕ ਅੱਛਾ ਇਨਸਾਨ ਬੈਠਾ ਹੋਵੇ। ਐਸੇ ਵੀ ਜੀਵ ਨੇ, ਪਰ ਬਹੁਤ ਵਿਰਲੇ ਹੁੰਦੇ ਨੇ ਸਾਧ ਸੰਗਤ ਜੀ ਐਸੇ ਜੀਵ। ਤੇ ਇੱਥੇ ਅਰਬਾਂ ਕਰੋੜਾਂ ਲੋਕ ਰਹਿੰਦੇ ਨੇ ਸਾਧ ਸੰਗਤ ਜੀ, ਤੇ ਉਹਨਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ ਧਰਮ ਬਹੁਤ ਜ਼ਰੂਰੀ ਹੈ, ਧਾਰਮਿਕ ਸਿੱਖਿਆ ਬਹੁਤ ਜ਼ਰੂਰੀ ਹੈ, ਪ੍ਰਮਾਤਮਾ ਦਾ ਜੋ ਡਰ ਹੈ ਉਹ ਬਹੁਤ ਜ਼ਰੂਰੀ ਹੈ। ਭੈ ਬਿਨ ਭਗਤ ਨਾ ਹੋਵੇ। ਤੇ ਸਾਧ ਸੰਗਤ ਜੀ, ਇਹ ਪ੍ਰਮਾਤਮਾ ਦਾ ਡਰ ਹੈ, ਜਦੋਂ ਅਸੀਂ ਕੋਈ ਬੁਰਾ ਕਰਮ ਕਰਦੇ ਨਾ, ਸਾਨੂੰ ਰੋਕਦਾ ਹੈ। ਇਹ ਪ੍ਰਮਾਤਮਾ ਦਾ ਡਰ ਹੀ ਹੈ ਸਾਧ ਸੰਗਤ ਜੀ ਜੋ ਸਾਨੂੰ ਇਨਸਾਨ ਬਣਾਉਂਦਾ ਹੈ। ਤੇ ਸਾਧ ਸੰਗਤ ਜੀ, ਅਸੀਂ ਡਰ ਕੇ ਰਹੀਏ, ਅਸੀਂ ਝੂਠ ਤੋਂ ਨਹੀਂ ਡਰਨਾ, ਅਸੀਂ ਸੱਚ ਤੋਂ ਡਰਨਾ ਹੈ। ਜਦੋਂ ਵੀ ਕੋਈ ਬੁਰਾ ਕਰਮ ਕਰੀਏ, ਸਾਡੇ ਮਨ 'ਚ ਪ੍ਰਮਾਤਮਾ ਦਾ ਡਰ ਹੋਵੇ। ਤੇ ਸਾਧ ਸੰਗਤ ਜੀ, ਕੋਸ਼ਿਸ਼ ਕਰੀਏ ਅਸੀਂ ਸ਼ਬਦ ਨਾਲ ਜੁੜੀਏ, ਬਿਨ ਸ਼ਬਦ ਜਗਤ ਭੁੱਲਦਾ ਫਿਰੈ, ਦਰਗਹਿ ਮਿਲੈ ਸਜਾਏ। ਤੇ ਸਾਧ ਸੰਗਤ ਜੀ, ਜਿਸ ਚੀਜ਼ ਤੋਂ ਸਾਨੂੰ ਸਤਿਗੁਰਾਂ ਨੇ ਰੋਕਿਆ ਆ, ਕੋਸ਼ਿਸ਼ ਕਰੀਏ ਕਿ ਭਾਈ ਉਹ ਚੀਜ਼ ਨਾ ਕਰੀਏ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਆ ਕਿ ਭਾਈ ਮੂਰਤੀ ਦੇ ਵਿੱਚ ਰੱਬ ਨਹੀਂ ਜੇ ਮਿਲਦਾ, ਰੱਬ ਸਾਨੂੰ ਇਸ ਸਰੀਰ ਦੇ ਵਿੱਚ ਹੀ ਮਿਲਦਾ ਹੈ। ਮੂਰਤੀ ਪੂਜਾ ਕਰਨ ਦੇ ਨਾਲ ਸਾਡੀ ਸੇਵਾ ਸਫਲ ਨਹੀਂ ਜੀ ਹੋਣੀ। ਅਗਰ ਸੇਵਾ ਕਰਨੀ ਅਸੀਂ ਮਾਤਾ ਪਿਤਾ ਦੀ ਕਰੀਏ, ਅਸੀਂ ਦੀਨ ਦੁਖੀਆਂ ਦੀ ਸੇਵਾ ਕਰੀਏ। ਸਾਧ ਸੰਗਤ ਜੀ, ਰਵਿਦਾਸ ਪਿਆ ਹੈ ਬਸ ਰਿਓ ਮਾਨਵ ਪ੍ਰੇਮ ਮਾਹਿ। ਤੇ ਸੱਚ ਹੈ ਸਾਧ ਸੰਗਤ ਜੀ ਕਿ ਜਦੋਂ ਅਸੀਂ ਮਾਨਵਤਾ ਦੀ ਸੇਵਾ ਕਰਾਂਗੇ, ਉਹ ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਜਿੰਨੇ ਮਰਜ਼ੀ ਅਸੀਂ ਭੋਗ ਲਵਾਈ ਜਾਈਏ, ਜਿੰਨੇ ਮਰਜ਼ੀ ਅਸੀਂ ਸਾਧ ਸੰਗਤ ਜੀ ਸੇਵਾ ਕਰ ਲਈਏ ਮੂਰਤੀ ਦੀ, ਪਰ ਜਦੋਂ ਅਸੀਂ ਚਲਦੀ ਫਿਰਦੀ ਮੂਰਤੀਆਂ ਦੀ ਸੇਵਾ ਕਰਾਂਗੇ, ਉਹ ਪ੍ਰਮਾਤਮਾ ਨੇ ਬੜਾ ਖੁਸ਼ ਹੋਣਾ ਸਾਧ ਸੰਗਤ ਜੀ। ਸੋ ਮਾਤਾ ਪਿਤਾ ਦੀ ਸੇਵਾ ਕਰੀਏ, ਬੱਚਿਆਂ ਨੂੰ ਖੂਬ ਪੜ੍ਹਾਈਏ ਲਿਖਾਈਏ, ਉਹਨਾਂ ਨੂੰ ਕਾਮਯਾਬ ਕਰੀਏ ਤੇ ਆਪਣੇ ਆਪ ਨੂੰ ਕਾਮਯਾਬ ਰੱਖੀਏ ਸਾਧ ਸੰਗਤ ਜੀ। ਜਦੋਂ ਅਸੀਂ ਕਾਮਯਾਬ ਹੋ ਗਏ, ਫਿਰ ਅਸੀਂ ਸਮਾਜ ਦਾ ਹੱਥ ਫੜ ਲਈਏ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਫੜਿਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਹੱਥ ਫੜਿਆ ਤੇ ਸਾਨੂੰ ਇੱਥੋਂ ਤੱਕ ਲੈ ਕੇ ਆਏ ਨੇ ਸਾਧ ਸੰਗਤ ਜੀ। ਇਹ ਕੋਈ ਮਿਸ਼ਨ ਅੱਜ ਦਾ ਨਹੀਂ ਹੈ, ਬਹੁਤ ਪੁਰਾਣਾ ਮਿਸ਼ਨ ਚੱਲ ਰਿਹਾ ਹੈ ਤੇ ਅਸੀਂ ਵੀ ਉਸ ਦੇ ਵਿੱਚ ਯੋਗਦਾਨ ਪਾਈਏ। ਜੋ ਸਾਡਾ ਸਮਾਜ ਵਹਿਮ ਭਰਮ ਅਡੰਬਰ ਪਖੰਡ ਦੇ ਵਿੱਚ ਫਸਿਆ ਹੋਇਆ ਆ, ਉਹਨਾਂ ਨੂੰ ਗੁਰੂ ਦੀ ਗੁਰਬਾਣੀ ਸੁਣਾਈਏ, ਗੁਰੂ ਦਾ ਗਿਆਨ ਦਈਏ ਸਾਧ ਸੰਗਤ ਜੀ, ਤੇ ਕੋਸ਼ਿਸ਼ ਕਰੀਏ ਜਿਵੇਂ ਅੱਜ ਸਾਡੇ ਸੰਤ ਮਹਾਪੁਰਸ਼ ਨੇ ਡੇਰਾ ਸੱਚਖੰਡ ਬੱਲਾਂ, ਪਠਾਨਕੋਟ, ਖੁਰਾਲਗੜ੍ਹ, ਡੇਰਾ ਪੰਡਵਾ, ਸਾਧ ਸੰਗਤ ਜੀ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ, ਗੁਰਬਾਣੀ ਦੇ ਨਾਲ ਜੋੜ ਰਹੇ ਨੇ ਸਾਧ ਸੰਗਤ ਜੀ। ਸੁੱਕਰਤਾਲ ਵੀ ਸਾਧ ਸੰਗਤ ਜੀ ਗੁਰੂ ਦਾ ਦਰਬਾਰ ਹੈ, ਉੱਥੇ ਵੀ ਗੁਰਬਾਣੀ ਦਾ ਬੜਾ ਪ੍ਰਚਾਰ ਹੋ ਰਿਹਾ। ਜਿੰਨੇ ਵੀ ਸਾਡੇ ਸਾਧੂ ਸੰਤ ਨੇ, ਸੰਤ ਮਹਾਪੁਰਸ਼ ਗੁਰੂ ਨੇ, ਸਤਿਗੁਰੂ ਨੇ ਸਾਧ ਸੰਗਤ ਜੀ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਘਰ ਘਰ ਦੇ ਵਿੱਚ ਲਿਆ ਰਹੇ ਨੇ। ਅਸੀਂ ਵੀ ਕੋਸ਼ਿਸ਼ ਕਰੀਏ ਕਿ ਭਾਈ ਬੜੇ ਪਿਆਰ ਨਾਲ ਤੇ ਨਿਮਰਤਾ ਨਾਲ ਪ੍ਰਚਾਰ ਕਰੀਏ। ਸੋ ਇੰਨੀ ਕੁ ਬੇਨਤੀ ਅੱਜ ਦੀ ਪ੍ਰਵਾਨ ਕਰਿਓ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam. ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ, ਸਤਨਾਮ।